ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤੀ ਅਰ ਸਾਸਤ।
ਕਈ ਕੋਟ ਰਾਜਸ ਤਾਮਸ
ਸਾਤਕ।
ਸਾਤਕ, ਕਈ ਕਰੋੜ ਆਦਮੀ ਨੇ ਰਜੋ ਗੁਣ ਦੇ ਵਿੱਚ ਨੇ, ਰਾਜਸ ਨੇ, ਕਈ ਤਮੋ ਗੁਣ ਦੇ ਵਿੱਚ ਨੇ, ਤਾਮਸ ਨੇ।
ਹੁਣ ਇਹ ਪੰਕਤੀਆਂ ਦੱਸਦੀਆਂ ਨੇ ਕਿ ਸਾਰੀ ਚੇਤਨ ਦੀ ਗੱਲ ਸੀ ਇਹ, ਜਿੰਨੀ ਇਹੀ ਰਚਨਾ ਦੇ ਵਿੱਚ।
ਚੇਤਨ ਦੀ ਗੱਲ ਸੀ ਇੱਥੇ, ਚੇਤਨ ਦੀ ਗੱਲ। ਹਾਂ, ਚੇਤਨ ਦੀ ਗੱਲ ਹੈ ਸਾਰੀ। ਉਹ ਇੱਕੋ ਪੰਕਤੀ ਹੈ ਉਹ ਦੋਏ।
ਪਵਨ ਪਾਣੀ
ਪਵਨ ਪਾਣੀ ਵਾਲੀ ਜਾਂਦੀ ਸੀ, ਉਹੀ ਵਿਖਰਦੀ ਸੀ ਜਾ ਕੇ। ਇਹ ਕਿਵੇਂ ਵਿਖਰਦੀ ਹੈ ਇਕੱਲੀ ਉਹ ਪੰਕਤੀ? ਦੇਸ਼ ਭੂ ਮੰਡਲ ਵਾਲੀ ਵੀ ਵਿਖਰਦੀ ਸੀ, ਪਵਨ ਪਾਣੀ ਬਸੰਤ ਦੇਸ਼ ਭੂ ਮੰਡਲ, ਇੱਥੇ ਆ ਕੇ ਆ ਜਾਂਦੀ ਸੀ ਇਹ ਗੱਲ ਜੜ ਤੇ। ਹਾਂਜੀ।
ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤੀ ਅਰ ਸਾਸਤ।
ਕਈ ਕੋਟ ਵੇਦ ਪੁਰਾਣ ਸਿਮਰਤ ਔਰ ਸ਼ਾਸਤਰ, ਵੇਦ ਪੁਰਾਣ ਸਿਮਰਤ ਔਰ ਸ਼ਾਸਤਰ ਉਹ ਨੇ ਸ਼ਾਸਤਰ ਦੇ ਗਿਆਤਾ ਨੇ, ਜਿਹੜੇ ਸ਼ਾਸਤਰ ਦੇ ਗਿਆਤਾ ਨੇ ਉਹ ਸ਼ਾਸਤਰ ਨੇ ਆਪੇ। ਉਹ ਕਹਿੰਦੇ ਉਹਦਾ ਤੁਰਦਾ ਚੱਲਦੀ ਫਿਰਦੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਥੋੜੀ ਹੈ ਉਹ। ਯੂਨੀਵਰਸਿਟੀ ਵਾਲਾ ਗਿਆਨ ਉਹਦੇ ਕੋਲ, ਚੱਲਦੀ ਫਿਰਦੀ ਯੂਨੀਵਰਸਿਟੀ ਹੈ ਉਹ। ਵੇਦ ਉਹ ਆ ਜਿਹਦੇ ਵੇਦ ਚਾਰੇ ਵੇਦ ਜ਼ਬਾਨੀ ਆਦਮੀ ਨੇ ਲੋਕਾਂ ਨੇ ਕੰਠ ਕੀਤੇ ਤੇ ਵੇਦ ਹੈ। ਫਿਰ ਉਹ ਵੇਦ ਲਿਆਵਾਂਗੇ ਆਪਾਂ, ਪੜਾਂਗੇ ਉਹਨੂੰ, ਉਹ ਜ਼ਬਾਨੀ ਉਹਦੇ ਦੱਸ ਦੂ।
ਵੇਦੇ ਫਿਰ
ਵੇਦ ਹੈ ਉਹ।
ਕਈ ਕੋਟ ਵੇਦ ਪੁਰਾਨ ਸਿਮਰਤੀ ਅਰ ਸਾਸਤ।
ਪੁਰਾਣ ਦੀ ਗੱਲ ਪੁੱਛਣੀ ਹੈ, ਪੁਰਾਣ ਜਿਹੜਾ ਪੁਰਾਣ ਦੀ ਦੱਸ ਦੋ ਆਪੇ ਪੁਰਾਣ ਕੰਠ ਸਾਰਾ ਉਹਨੂੰ ਗਿਆਨ ਹੈ। ਤੂੰ ਪੁੱਛਣਾ ਪੁੱਛ ਲਓ, ਉਹਦੇ ਵਰਕੇ ਫੋਲਦਾ ਫਿਰੇਗਾ, ਫਲਾਨੀ ਕਥਾ ਫਲਾਂ ਕਿੱਥੇ ਹੈ, ਉਹਨੇ ਤੈਨੂੰ ਉਹੀ ਸੁਣਾ ਦੇਣੀ ਹੈ। ਦੱਸ ਕਿਹੜੀ ਇੱਥੇ ਬੈਠਾ ਸੁਣਾ ਦੂਗਾ। ਉਹ ਪੁਰਾਣ ਵਧੀਆ ਕਿ ਵਰਕੇ ਫੋਲੇਗਾ?
ਨਾ
ਜੇ ਵਰਕੇ ਫਟੇ ਹੋਏ ਉਹਦੇ ਵਿੱਚ ਫਿਰ ਉਹਦਾ ਵਰਕਾ ਫੜ ਲੈਣੀ। ਹਿਰਦੇ ਹੀ ਲਿਖਿਆ ਹੋਇਆ ਉਹਦਾ, ਜਿਹਦੇ ਹਿਰਦੇ 'ਚ ਚੀਜ਼ਾਂ ਲਿਖੀਆਂ ਹੋਈਆਂ ਨੇ ਇਹ ਉਹ ਵੇਦ ਪੁਰਾਣ ਸਿਮਰਤ ਔਰ ਸ਼ਾਸਤਰ ਨੇ ਆਪੇ। ਸ਼ਾਸਤਰ ਕਾ ਗਿਆਤਾ ਸ਼ਾਸਤਰ ਹੀ ਹੈ,
ਹਾਂ, ਸ਼ਾਸਤਰੀ ਕਹਿੰਦੇ ਨੇ, ਵੇਦ ਦੇ ਵੇਦੀ ਕਹਿੰਦੇ ਨੇ।
ਸ਼ਾਸਤਰੀ ਕਹਿੰਦੇ ਨੇ ਉਹਨੂੰ, ਵੇਦੀ ਹੈ। ਹਾਂਜੀ।
ਕਈ ਕੋਟ ਕੀਏ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕੋਟ ਕੀਏ ਰਤਨ ਸਮੁੰਦਰ, ਗੁਣਾਂ ਦੇ ਸਮੁੰਦਰ ਨੇ ਉਹ ਕਈ ਆਦਮੀ।
ਕਈ ਕੋਟ ਨਾਨਾ ਪ੍ਰਕਾਰ ਜੰਤ।
ਰਤਨ ਸਮੁੰਦਰ, ਹਾਂ, ਰਤਨ ਗੁਣ ਨੂੰ ਆਇਆ ਹੀ ਹੋਇਆ
ਹਾਂ, ਸਮੁੰਦਰ ਛੋਟਾ ਹੀ ਹੁੰਦਾ, ਗੁਣਾਂ ਦੇ ਸਮੁੰਦਰ ਨੇ ਉਹ। ਸਾਗਰ ਨਹੀਂ ਹਨ, ਸਮੁੰਦਰ ਨੇ।
ਸਮੁੰਦਰ।
ਹਾਂ, ਸਾਗਰ ਜਿਹੜਾ ਹੈ ਉਹ ਹੋਰ, ਸਾਗਰ ਦੀ ਬਾਉਂਡਰੀ ਨਹੀਂ ਹੁੰਦੀ, ਸਮੁੰਦਰ ਦੀ ਬਾਉਂਡਰੀ ਹੁੰਦੀ ਹੈ। ਸਮੁੰਦਰ ਮਾਇਆ ਚ ਹੁੰਦਾ, ਸਾਗਰ ਮਾਇਆ ਦੇ ਬਾਹਰ ਹੈ। ਸੁਖ ਸਾਗਰ ਹੈ, ਸੁਖ ਸਾਗਰ ਹੈ। ਹਾਂ, ਭਗਤੀ ਸਾਗਰ ਦੇ ਵਿੱਚ ਹੈ ਨਾ, ਸਾਗਰ ਦਾ ਹਿੱਸਾ ਸਾਗਰ ਦੇ ਵਿੱਚ ਹੈ, ਕਿਉਂਕਿ ਇਹਦੇ ਵਿੱਚ ਸਮੁੰਦਰ ਹੈਗੇ ਨੇ।
ਆ ਜਿਹੜੇ ਦੂਏ ਨੇ ਨਾ ਛੋਟੇ ਛੋਟੇ ਸਮੁੰਦਰ, ਇਹਦੇ ਵਿੱਚ ਨੇ,
ਉਹ ਭੱਬ ਦੇ ਵਿੱਚ ਹੈ।
ਤਾਂ ਇਹਨੂੰ ਇਹ ਸਾਗਰ ਕਹਿੰਦੇ ਆ। ਆ ਜਿਹੜੇ ਛੋਟੇ ਗਿਆਨ ਦੇ ਸਮੁੰਦਰ ਨੇ, ਉਹ ਵੀ ਇਹਦੇ ਵਿੱਚ ਨੇ। ਇਹਦੇ ਵਿੱਚ ਵੀ ਤਾਂ ਗਿਆਨ ਦੇ ਸਮੁੰਦਰ ਨੇ, ਆਏ ਰਤਨ ਸਮੁੰਦਰ ਦੇ ਵਿੱਚ ਨੇ। ਹਾਂਜੀ,
ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕੋਟ ਨਾਨਾ ਪ੍ਰਕਾਰ ਦੇ, ਨਾਨਾ ਪ੍ਰਕਾਰ ਦੇ ਜੰਤਰ ਹੈਗੇ ਹੀ ਨੇ।
ਕਈ ਕੋਟ ਕੀਏ
ਯਾਨੀ 84 ਲੱਖ ਜੂਨ ਨਹੀਂ ਹੈ, ਕਈ ਕੋਟ ਨੇ। ਇੱਥੇ ਧਰਤੀ ਦੀ, ਐਸੇ ਧਰਤੀ ਦੀ ਗੱਲ ਨਹੀਂ, ਟੋਟਲ ਉਹਦੇ ਵਿੱਚ ਰਚਨਾ ਜਾ ਗਈ ਗੱਲ। ਨਾਨਕ ਰਚਨਾ ਬਹੁ ਵਿਧੀ ਅਨਕ ਪ੍ਰਕਾਰ ਆ ਗਈ।
ਬਰਾਬਰ।
ਉਹ ਚਾਰ ਖਾਣੀਆਂ ਦੀ ਗੱਲ ਨਹੀਂ ਹੈ ਇੱਥੇ,
ਬਹੁਤ ਵਧੀਆ।
ਪੂਰੀ ਰਚਨਾ ਦੀ ਗੱਲ ਹੈ ਇੱਥੇ, ਨਾ ਕਿ ਇਹ ਧਰਤੀ ਦੀ ਗੱਲ ਹੈ ਹੁਣ।
ਜਿਹਦੀ ਖੋਜ ਵੀ ਨਹੀਂ ਹੋਈ ਹੋਈ ਗੱਲ।
ਹਾਂ, ਜਿਹਦੀ ਅਜੇ ਖੋਜ ਵੀ ਨਹੀਂ ਹੋਈ ਸੱਤੇ, ਸਾਰੀ ਦੀ ਗੱਲ ਚੱਲਦੀ ਹੈ।
ਇਹ ਤਾਂ ਲੱਭਦੇ ਫਿਰਦੇ ਨੇ ਵੀ ਜੇ ਕਿਤੇ ਜੀਵਨ ਹੈ ਇਹੋ ਜਿਹਾ, ਉਹ ਇਹੋ ਜਿਹਾ ਲੱਭਦੇ ਨੇ, ਅਨੇਕ ਪ੍ਰਕਾਰ ਦੀ ਨਹੀਂ ਸਮਝ ਉਹਨਾਂ ਨੂੰ, ਉਹ ਇਹੋ ਜਿਹਾ ਹੀ ਦੇਖਦੇ ਨੇ ਵੀ ਉਹੋ ਜਿਹਾ ਹੀ ਉੱਥੇ ਹੋਊਗਾ।
ਹਾਂ ਹਾਂ, ਅਨਕ ਪ੍ਰਕਾਰ ਉਹ ਆਪ ਜਾਣ ਨੂੰ ਫਿਰਦੇ ਨੇ ਨਾ, ਇਹ ਜਿਹਾ ਤਾਂ ਲੱਭਦੇ ਨੇ। ਹਾਂ,
ਕਈ ਕੋਟ ਕੀਏ ਚਿਰ ਜੀਵੇ।
ਕਈ ਕੋਟ ਕੀ ਹੈ ਚਿਰਜੀਵ, ਕਈ ਕੋਟ ਐਸਾ ਵੀ ਨਾ ਜਿਹਨਾਂ ਦੀ ਬਹੁਤ ਲੰਬੀ ਆਯੂ ਹੈ।
ਇਹ ਚਿਰ ਜੀਵਨ
ਉਹ ਜੋ ਬਰੋਟਾ ਹੈ, ਪਿਲਖਣਾ ਹੈ, ਲੰਬੀ ਉਮਰ ਹੈ, ਹੋਰ ਵੀ ਖਬਰ ਕਿਤੇ ਕੋਈ ਚਿਰਜੀਵੇ ਵੀ ਹੋਣੇ ਨੇ,
ਸਿੱਧੂ ਵੀ ਜਾਣਾ।
ਜੀਵਨ ਲੰਬੇ ਵਾਲੇ ਵੀ ਹੋਣੇ ਨੇ ਕਿਤੇ ਕੁਝ।
ਕਈ ਕੋਟ ਗਿਰੀ ਮੇਰ ਸਵਰਨ ਥੀਵੇ।
ਕਈ ਕੋਟ ਗਿਰੀ ਮੇਰ ਸਵਰਨ ਤਿੰਨ ਪ੍ਰਕਾਰ ਦੇ ਨੇ। ਗਿਰਨੇ ਛੋਟੇ ਹੰਕਾਰੀ, ਹੰਕਾਰ ਜਿਹੜੇ ਮੱਤਾਂ ਵਾਲੇ ਨੇ ਨਾ, ਨਾਮ ਦੇ ਨਾਲ ਵਿਰੋਧ ਕਰਨ ਵਾਲੇ, ਐਂਟੀ ਮਤਲਬ ਹੈ ਤਾਕਤ ਲੈ ਕੇ ਖੜੇ ਨੇ ਜਿਹੜੇ ਡੱਕਣ ਵਾਲੇ ਸੱਚ ਦੇ ਪ੍ਰਚਾਰ ਨੂੰ, ਉਹ ਗਿਰਨੇ ਮੇਰ ਵੀ ਨੇ। ਇਹ ਕਈ ਕਰੋੜ ਗਿਰਮੇਰ ਜਿਹੜੇ ਸੀਗੇ, ਗਿਰਮੇਰ ਪਹਿਲਾਂ ਸਵਰਨ ਹੋ ਗਏ, ਮੰਨ ਗਏ, ਚਾਹੇ ਢੇਰੀ ਹੋ ਗਏ ਸਾਹਮਣੇ,
ਸਵਰਨ ਥੀਵੇ
ਸਵਰਨ ਥੀ
ਵਰਨ ਥੀਵੇ।
ਆਓ ਸੋਨਾ ਬਣ ਗਏ। ਉਹ ਜਿਹੜੇ ਬੜੇ ਬੜੇ ਪਹਾੜ ਬਣੇ ਸੀ ਨਾ, ਆਪਣੇ ਨਾਲੇ ਵੀ ਰੋਕਾਂਗੇ, ਚਾਹੇ ਢੇਰੀ ਹੋ ਕੇ ਗੁਰਮਤਿ ਨੂੰ ਮੰਨ ਕੇ ਨੱਕ ਰਗੜ ਕੇ ਬਹਿ ਗਏ।
ਗਿਰ ਮੇਰ।
ਆ ਚੱਡੀ ਦੇ ਵਿੱਚੋਂ ਬੜੇ ਬੜੇ ਉਹੀ ਆਏ ਨੇ,
ਚੋਟੀ ਤੈ ਚਲਾਏ ਕੇ
ਆਦੇ ਚਲਾ ਕੇ ਰਣਗਾਲੀ ਕੋ ਤਾਂ ਉੱਥੇ ਕੀ ਕੀਤਾ, ਜਾਣੇ ਘਰ ਹੀ ਘਨਾਰ ਕੋ ਸਾਧ ਰਹਿਣਾ ਤੇ ਉੱਥੇ ਹੀ ਕੁਝ ਕੀ ਉਹ ਹੁੰਦਾ।
ਉਹ ਮਨਾਰੇ ਨਹੀਂ ਘੇਰੇ ਉੱਥੇ, ਮਨਾਰੇ ਘੇਰੇ ਜਿਹੜੇ ਚਲ ਜਿਹਨਾਂ ਕਿਨਾਰੇ
ਹਾਂ, ਜੋਦੇ ਜੱਟ ਮਨਾਰੇ ਡਿੱਗਣ ਖੇਤ ਵਿੱਚ।
ਅਗਲੀ ਪੰਕਤੀ ਜਾਏ। ਕਈ ਕੋਟ ਜਖ ਕਿੰਨਰ 50,
ਕਈ ਕਰੋੜ ਨੇ ਜਖ ਕਿੰਨਰ ਪਿਸਾਚ ਆ ਜਿਹੜੇ ਨੇ ਗਾਉਣ ਵਜਾਉਣ ਵਾਲੇ ਨੇ, ਗਾਉਣ ਵਜਾਉਣ ਵਾਲੇ ਨੇ ਰਾਜੀ ਰੂਜੀ ਦੇ ਹਾਂ,
ਕਿੰਨਰ 50, ਕਈ ਕੋਟ ਭੂਤ ਪ੍ਰੇਤ ਸੁਕਰ ਮਿਰਗਾਸ। ਕਲਾਕਾਰ ਸਾਰੇ। ਕਈ ਕੋਟ ਜਖ ਕਿੰਨਰ ਪਿਚਾਸ, ਕਈ ਕੋਟ ਭੂਤ ਪ੍ਰੇਤ ਸੂਕਰ ਮ੍ਰਿਗ ਜਾਤ।
ਪਿਚਾਸ ਕੌਣ ਨੇ? ਪਿਚਾਸ ਉਹ ਨੇ ਉਹ ਜਿਹੜੇ ਰਤ ਪੀਣੇ ਵਾਲੇ ਨੇ, ਉਹ ਜਿਹੜੇ ਉਹ ਕਰਦੇ ਨਹੀਂ ਜੰਤਰ ਮੰਤਰ, ਖੂਨ ਪੀਂਦੇ ਨੇ, ਦੇਵੀ ਫਲਾਨੀ ਕਾਲੀ, ਉਹ ਜਿਹੜੇ ਉਹਦੇ ਕਰ ਬਲੀਆਂ ਦਿੰਦੇ ਨੇ ਨਿਆਣਿਆਂ
ਪਿਸ਼ਾਚ
ਤਾਂਤਰਿਕ ਜਿਹੜੇ
ਦੀਆਂ।
ਪਿਚਾਸ।
ਪਿਚਾਸ ਪ੍ਰੇਤ ਹੀ ਨੇ, ਪਿਚਾਸ ਪ੍ਰੇਤ ਘੋਰੀ ਘੋਰੀ ਨਹੀਂ ਹੁੰਦੇ ਉਹ ਨੇ, ਉਹ ਵੀ ਬਥੇਰੇ ਨੇ ਪਿਸਾਚ।
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗ ਆਚ।
ਹਾਂ, ਭੂਤ ਪ੍ਰੇਤ।
ਜਿਹੜੀ ਬਹੁਵਿਧ ਰਚਨਾ ਸੀ, ਉਹ ਬਹੁਵਿਧ ਰਚਨਾ ਨੂੰ ਦੱਸ ਰਹੇ ਨੇ ਡਿਟੇਲ ਵੀ ਆਹ ਹੈ ਰਚਨਾ ਬਹੁਤ ਬਹੁਤ।
ਹਾਂ, ਨਹੀਂ ਨਹੀਂ, ਰਚਨਾ ਦੇ ਵਿੱਚ ਤਾਂ ਦੂਆ ਸਾਰੀਆਂ ਜੂਨੀਆਂ ਨੇ ਆਉਂਦੀਆਂ, ਸਾਰੀਆਂ ਜੂਨੀਆਂ। ਇਹ ਸਿਰਫ ਆਦਮੀਆਂ ਦੇ ਸੁਭਾਅ ਚ ਦੱਸ ਰਹੇ ਨੇ। ਜਦ ਅਸੀਂ ਉਹ ਤਾਂ ਹੈ ਇੱਕ ਜਿਹੜੀ ਧਰਮ ਦੇ ਵਿੱਚ ਦੋਏ ਪੱਖ ਨੇ, ਧਾਰਮਿਕ ਜਿਹੜੀਆਂ ਪੌੜੀਆਂ ਲੋਕ ਚੜ੍ਹ ਕੇ ਆਉਂਦੇ ਨੇ ਜਿੱਤ ਦੁਆਰੇ ਉੱਪਰ ਐ, ਉਹ ਜਾਂਦੇ ਜਾਂਦੇ ਪਿਸਾਚ ਭੂਤ ਵੀ ਬਣ ਜਾਂਦੇ ਨੇ ਪਿੱਛੇ। ਇਹ ਰਾਹ ਵੀ ਹੈ ਦੂਏ ਪਾਸੇ, ਸਾਤਾਂ ਰਾਹ ਐ ਨੂੰ ਨੈਗੇਟਿਵ ਵਾਲਾ ਪਾਸਾ ਵੀ ਦਿਖਾਈ ਜਾਂਦੇ ਨੇ, ਪੋਜ਼ਿਟਿਵ ਵਾਲੇ ਵੀ ਦਿਖਾਈ ਜਾਂਦੇ ਨੇ। ਆਖਰ ਇੱਥੇ ਕਿਉਂ ਹੈ ਰਚਨਾ ਉਹਨਾਂ ਜਿਹੜੇ ਜਿੰਨਾ ਚਿਰ ਪਾਪ ਪੁੰਨ ਨਹੀਂ, ਪਾਪ ਵਾਲੀ ਤਸਵੀਰ ਹੈ ਨਾਲ ਦਿਖਾ ਨੇ ਨਾ, ਪਾਪ ਵਾਲੀ ਟੀਮ।
ਉਹ ਦੋਨੋਂ ਮਿਲ ਕੇ ਸ੍ਰਿਸ਼ਟ ਪਾਈ ਹੈ, ਦੋਹਾਂ ਦੇ ਚੱਲੇ।
ਹਾਂ, ਪਾਪ ਵਾਲੀ ਟੀਮ ਦੇ ਵੀ ਹੈਗੇ ਨੇ ਯੋਧੇ, ਪਾਪ ਵਾਲੀ ਟੀਮ ਦੇ ਵੀ ਖਿਡਾਰੀ ਨੇ, ਧਰਮ ਵਾਲੀ ਟੀਮ ਦੇ ਵੀ ਖਿਡਾਰੀ ਨੇ, ਦੋਏ ਦਿਖਾਏ ਨੇ।
ਦੋਨੇ ਕੈਟਾਗਰੀਆਂ ਆ ਗਈਆਂ ਵਿੱਚ।
ਹਾਂ, ਜਿਹੜੇ ਆਏ ਨੇ ਪਹਿਲਾਂ ਪਹਾੜ, ਜਿਹੜੇ ਜੋਗੀ ਨੇ
ਸਸਿਆ ਸੂਰ
ਗਿਰਮੇਰ ਗਿਰਮੇਰ।
ਨਖੱਤਰ, ਇਹ ਇੱਧਰਲੇ ਨੇ, ਐ ਤਾਂ ਪੋਜ਼ਿਟਿਵ ਹੈ, ਪਰ ਇਹਨਾਂ 'ਚ ਨੈਗੇਟਿਵ ਸੁਭਾਅ ਵਾਲੇ ਉਹ ਸੱਚ ਦੇ ਵਿਰੋਧੀ ਹੁੰਦੇ ਨੇ।
ਇਧਰਲੇ ਦੇਵ ਵਾਲੇ ਆ।
ਆਪਣੇ ਆਪ ਨੂੰ ਸੱਚ ਸੱਚ ਦੀ ਜਿੱਤ ਮੰਨਦੇ ਹੁੰਦੇ ਨੇ, ਸੱਚ ਦੀ ਜਿੱਤ ਹੋਊ, ਪਰ ਸੱਚ ਦੇ ਭੈਭੀਤ ਹੁੰਦੇ ਨੇ।
ਉਹ ਰਾਜਸ ਸਾਤਕ ਤਾਮਕ ਆ ਗਏ, ਤਿੰਨ ਤਰ੍ਹਾਂ ਦੇ ਸੁਭਾਅ ਨੇ।
ਤਿੰਨ ਤਰ੍ਹਾਂ ਦੇ ਸੁਭਾਅ। ਜਿਹੜੇ ਤਾਮਸ ਨੇ, ਤਾਮਸੀ ਨੇ, ਉਹ ਜ਼ਿਆਦਾ ਸ਼ਿਵ ਦੇ ਚੇਲੇ ਨੇ, ਸ਼ਿਵ ਭਗਤਾਂ ਚੋਂ ਨਿਕਲਦੇ ਨੇ ਤਾਮਸੀ, ਇਹਨਾਂ ਚੋਂ ਨਿਕਲਦੇ ਨੇ।
ਉਹ ਕਹਿੰਦੇ ਵਿੱਚ ਨਿਊਟਰਲ ਵੀ ਨੇ।
ਤਮੋ ਗੁਣ ਨੇ ਸ਼ਿਵ ਜੀ ਮਾਰਦਾ, ਉਹਦਾ ਮਾਰਨਾ ਮਤਲਬ ਹੈ ਕਰੂਰ ਸੁਭਾਅ ਦਾ, ਕ੍ਰੋਧ ਜ਼ਿਆਦਾ ਹੈ, ਤਪ ਵੀ ਕਰਦਾ ਹੈ, ਸਰੀਰ ਤੇ ਪਾਉਂਦਾ ਹੈ, ਇਸ ਕਰਕੇ ਤਾਮਸੀ ਹੈ ਸੁਭਾਅ। ਰਜੋਗੁਣ ਦੇ ਵਿੱਚ ਰਾਜਸੀ ਸੁਭਾਅ ਹੈ, ਰਜੋਗੁਣ ਚ ਰਾਜਸੀ, ਸਤੋਗੁਣ ਦੇ ਵਿੱਚ ਉਹ ਚਲਾ ਜਾਂਦਾ ਵੀ ਜਿਹੜੇ ਤੀਰਥਾਂ ਤੂਰਥਾਂ ਤੇ ਬੈਠੇ ਨੇ ਲੋਕ, ਜਿਹੜੇ ਰਿਸ਼ੀ ਮੁਨੀ ਸੀ, ਸਾਧੂ ਸੰਤ ਹੋਏ, ਉਹ ਸਤੋਗੁਣ ਚਲੇ ਜਾਂਦੇ ਨੇ।
ਪਰਦੇਸ ਭਰਮਾਏ।
ਹਾਂਜੀ।
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਕਈ ਕੋਟ ਭੂਤ ਪ੍ਰੇਤ, ਭੂਤ ਪ੍ਰੇਤ ਨੇ ਜਿਹੜੇ ਜਿਉਂਦੇ ਹੀ ਨੇ, ਮਾਇਆ ਮੋਹ 'ਚ ਫਸੇ ਨੇ, ਭੂਤ ਪ੍ਰੇਤ ਨੇ।
ਸਭ ਤੇ ਨੇਰੇ,
ਸ਼ੂਕਰ, ਸੂਕਰ ਕਹਿੰਦੇ ਨੇ ਸੂਰ ਨੂੰ ਵੈਸੇ, ਸਾਕਤ ਤੇ ਸੂਕਰ ਭਲਾ ਰੱਖੇ ਅੱਛਾ ਗਾਉ। ਉਹ ਕਹਿੰਦੇ ਸਾਕਤ ਦਾ ਸੂਕਰ ਨੂੰ ਵੀ ਭੈੜਾ। ਜਿਹੜੇ ਪੂਰੇ ਸਾਕਤ ਨਹੀਂ, ਘੱਟ ਸਾਕਤ ਨੇ ਸੂਕਰ ਨੂੰ। ਜਿਵੇਂ ਪੰਡਤ ਹੈ, ਉਹ ਕੂਕਰ ਸੂਕਰੇ ਹੈ, ਗੰਦਗੀ ਫੈਲਾਉਂਦਾ ਜ਼ਰੂਰ ਪੰਡਤ, ਪਰ ਦਾਅਵਾ ਨਹੀਂ ਕਰਦਾ, ਚੁੱਪ ਕਰ ਜਾਂਦਾ। ਪੰਡਤ ਦੂਏ ਵੀ ਜਿਹੜੇ ਨੇ ਸੰਤ, ਬਹਿਸ ਨਹੀਂ ਕਰਨੀ, ਗੰਦਗੀ ਫੈਲਾਉਂਦੇ ਚੁੱਪ ਕਰਕੇ। ਇੱਕ ਜਿਹੜਾ ਹਿੱਕ ਥੱਪੜ ਕੇ ਗੰਦਗੀ ਫੈਲਾਉਂਦਾ ਉਹ ਸਾਕਤ ਹੈ।
ਹੂੰ।
ਤੇ ਕੱਪੜੇ ਚੋਰੀ ਤੇ ਗੁਪਤੀ ਜਗ੍ਹਾ ਫੈਲਾਉਂਦਾ ਗੰਦਗੀ,
ਇਹ ਵੀ ਸ਼ਰੇਆਮ।
ਇੱਕ ਸ਼ਰਿਆਂ। ਉਹਦੇ ਗੁਪਤੀ ਵਾਲੇ ਨੇ, ਉਹ ਸਖਤ ਨਹੀਂ ਹਨ, ਉਹ ਭੂਤ ਪ੍ਰੇਤ ਸੂਕਰ ਮਿਰਗਾਚ ਚਲਾਕ ਕਿਸਮ ਦੇ ਆਦਮੀ ਨੇ, ਚਲਾਕੀ ਕਰਦੇ ਨੇ। ਭੂਤ ਪ੍ਰੇਤ ਹੈ ਹੀ, ਸਰੀਰ ਤੋਂ ਉੱਤੇ ਉੱਠਦੇ ਹੀ ਨਹੀਂ। ਜਿਹੜਾ ਸਰੀਰ ਤੋਂ ਨਹੀਂ ਉੱਤੇ ਉੱਠਦਾ ਉਹ ਭੂਤ ਪ੍ਰੇਤ ਹੈ। ਸਰੀਰ ਤੋਂ ਉੱਤੇ ਨਹੀਂ ਉੱਠਦਾ, ਬਾਹਰ ਨਹੀਂ ਹੁੰਦਾ, ਬਾਹਰ ਵਾਲੀ ਗੱਲ ਕਰਦਾ ਹੀ ਨਹੀਂ, ਉਹ ਭੂਤ ਪ੍ਰੇਤ ਹੀ ਹੋਰ ਕੀ ਹੈ, ਮਾਇਆ ਮੋਹ ਪ੍ਰੇਤ ਹੈ। ਹਾਂਜੀ
ਮਿਰਗਾਚ ਕੀ ਹੈ ਜੀ?
ਸਭ ਤੇ ਨੇਰੇ ਸਭ ਹੂਤੇ ਦੂਰ, ਨਾਨਕ ਆਪ ਅਲਿਪਤ ਰਿਹਾ ਭਰਪੂਰ।
ਮਿਰਗਾਚ, ਮਿਰਗਾਚ, ਚਲਾਕ, ਮਿਰਗਾਚ,
ਜੀ।
ਮਿਰਗਾਜ ਕਹਿੰਦੇ ਕੀ ਹੁੰਦਾ?
ਮਿਰਗਾਚ।
ਮਿਰਗਾਚ ਮਿਰਗ
ਮਿਰਗ ਨਹੀਂ।
ਚਲਾਕ।
ਚਲਕ ਕਰਨਾ, ਬਹੁਤ ਤੇਜ਼ ਤੇਜ਼ ਆਦਮੀ ਹੁੰਦਾ, ਤੇਜ਼ ਆਦਮੀ ਨੇ, ਤੇਜ਼ ਬੁੱਧੀ ਵਾਲੇ ਨੇ, ਚਲਾਕ ਬੁੱਧੀ ਵਾਲੇ ਨੇ, ਉਹ ਸਿਆਣਪਾਂ ਵਾਲੇ ਨੇ।
ਤੇਜ਼ ਹੁੰਦਾ ਨਾ ਬਹੁਤ ਜ਼ਿਆਦਾ। ਐਂਟਰੀ ਗੱਲ
ਸਿਆਣਪਾਂ ਨਾ ਇੱਕ ਨਾ ਚੱਲੇ ਨਾਲ ਗਾਹਾਂ ਬ੍ਰਹਮ ਗਿਆਨੀ ਦੇ ਸਾਹਮਣੇ ਨਹੀਂ ਚੱਲਦੀ ਹੈ, ਵਿਵੇਕ ਦੇ ਸਾਹਮਣੇ ਨਹੀਂ ਚੱਲਦੀ। ਲੋਕਾਂ ਦਾ ਮਤਬਾ ਨਹੀਂ ਫਿਰਦੇ ਨੇ ਉਹ।
ਸਭ ਤੇ ਨੇਰੇ ਸਭ ਹੂਤੇ ਦੂਰ, ਨਾਨਕ ਆਪ ਅਲਿਪਤ ਰਿਹਾ ਭਰਪੂਰ।
ਸਭੂ ਤੇ ਨੇੜੇ ਸਭੂ ਤੇ ਦੂਰ, ਸਭੂ ਤੇ ਨੇੜੇ ਹੁੰਦਾ ਹੋਇਆ ਵੀ ਸਭੂ ਤੇ ਦੂਰ ਬਣਿਆ ਬੈਠਾ ਜਾਂ ਬਣਾਇਆ ਬੈਠਾ।
ਉਹ ਤੇ ਨੇੜੇ।
ਦੁਨੀਆ ਖੋਜਦੀ ਹੈ, ਸਭ ਤੋਂ ਨੇੜੇ ਹੈ ਉਹ ਅੰਦਰ।
ਨਾਨਕ ਆਪ ਰਹਿਆ ਭਰਪੂਰ।
ਨਾਨਕ ਆਪ ਅਲਿਪਤ ਰਹਿਆ ਭਰਪੂਰ।
ਆਪ ਅਲਿਪਤ ਰਹਿਆ
ਆਪ ਅਲਿਪਤ ਹਵਾ ਤੋਂ ਪਿੱਛੇ ਹੀ ਹੈ। ਅਲਿਪਤ ਮਾਇਆ ਚ, ਮਾਇਆ ਚ, ਪਾਣੀ ਪਿੱਛੇ ਆਪ
ਹਵਾ ਤੋਂ ਵੀ ਪਿੱਛੇ ਹੈ, ਰਹਿਆ ਭਰਪੂਰ।
ਰਚਨਾ ਤੋਂ ਬੜੀ
ਔਰ ਭਰ ਕੇ ਪੂਰਾ ਕਰ ਰਿਹਾ ਗਿਆਨ, ਗਿਆਨ ਆਪਣਾ ਵਧਾ ਰਿਹਾ, ਗਿਆਨ ਤੇਰੇ ਕੋਲ ਨੇ। ਮਾਇਆ ਚ ਲਿਪਤ ਰਹਿ ਕੇ ਗਿਆਨ ਆਪਣਾ ਵਧਾ ਰਿਹਾ।
ਅਸਲ ਦੇਖਿਆ ਜਾਵੇ ਨਾ, ਲਿਪਤ ਬੈਠਾ ਕੰਮ ਤਾਂ ਉਹੀ ਕਰ ਰਿਹਾ ਸਾਰਾ, ਉਹੀ ਗਿਆਨ ਆਪਣਾ ਵੱਧਦਾ, ਧਿਆਨ ਜਿਹੜਾ
ਉਹੀ ਕਰ ਰਿਹਾ, ਇੱਕੋ ਹੀ ਹੈ, ਉਹ ਕੱਲਾ ਹੀ ਹੈ, ਉਹਦਾ ਧਿਆਨ ਉਹ ਆਪ ਹੈ।
ਉਹ ਜਿਹੜਾ ਗਿਆਨ ਇੰਦਰੀਆਂ ਨਾਲ ਗੱਲ ਕਲੀਅਰ ਹੋ ਗਈ ਨਾ, ਗਿਆਨ ਇੰਦਰੀ ਉਹੀ ਯੂਜ਼ ਕਰ ਰਿਹਾ
ਆਪ ਹੈ ਉਹ।
ਆਪ ਉਹਦੇ ਪਾਸੇ
ਜਿੱਦਾਂ ਜ਼ਿਆਦਾ ਅੰਤਰ ਧਿਆਨ ਹੁੰਦਾ, ਉਹ ਅੰਤਰ ਧਿਆਨ ਹੁੰਦਾ ਹੈ। ਮਨ ਜਿਹੜਾ ਹੈ ਆਪਣੇ ਮਨ ਤਾਂ ਇਹਨੂੰ ਜੋਤ ਦੇ ਅੰਦਰ ਜੁੜ ਜਾਂਦਾ, ਫਿਰ ਮਨ ਹਵਾ 'ਚ ਨਹੀਂ ਹੁੰਦਾ। ਜਾਂ ਅੰਤਰ ਧਿਆਨ ਹੁੰਦਾ, ਮਨ ਹਵਾ 'ਚ ਨਹੀਂ ਹੁੰਦਾ, ਨਾ ਪਾਣੀ 'ਚ ਨਹੀਂ ਹੁੰਦਾ ਮਨ। ਮਨ ਆਪਣੇ ਮੂਲ ਨਾਲ ਜੁੜਦਾ।
ਹਾਂ, ਉਦੋਂ ਸਰੀਰ, ਆਹ ਸਰੀਰ ਨਾਲੋਂ ਡਿਟੈਚ ਹੁੰਦਾ, ਉਦੋਂ ਸਰੀਰ ਨਾਲ ਡਿਟੈਚ ਆ, ਪਾਣੀ ਤੋਂ ਡਿਟੈਚ ਆ।
ਹਾਂ, ਹਾਂ, ਬਸ ਪੌਣ ਪਾਣੀ ਉੱਥੇ ਹੁੰਦਾ ਆਂਡੇ ਦੇ ਪਿੱਛੇ।
ਇਹ ਵੈਸੇ ਲੱਗਦਾ ਆਪਾਂ ਨੂੰ ਰਹਿੰਦੇ ਤਾਂ ਤਕਰੀਬਨ ਆਪਾਂ ਜ਼ਿਆਦਾ ਸਰੀਰ ਤੋਂ ਪਰੇ ਹੀ ਆ।
ਹਾਂ,
24 ਘੰਟੇ 'ਚ ਕਿੰਨਾ ਕੁ ਧਿਆਨ ਆਪਣਾ ਸਰੀਰ ਤੇ ਕੇਂਦਰਿਤ ਹੁੰਦਾ?
ਬਹੁਤ ਘੱਟੇ
ਜ਼ਿਆਦਾ ਆਪਾਂ ਕਲਪਨਾ ਦੇ ਵਿੱਚ ਵੀ ਉਦੋਂ ਸਰੀਰ 'ਚ ਹੈ ਨਹੀਂ ਅਸਲ 'ਚ,
ਸਰੀਰ ਦੇ ਵਿੱਚ ਹੋਈਏ, ਚਾਹੇ ਸਰੀਰ ਨਾਲ ਰਿਲੇਟਡ ਜਿਹੜੇ ਕਾਰੋਬਾਰ ਨੇ ਉਹ ਸਰੀਰ 'ਚ ਹੀ ਸਰੀਰ ਕਰਕੇ ਜਦ
ਉਹ ਸਰੀਰ 'ਚ ਰਹਿ ਜਾ। ਅੱਛਾ, ਸਰੀਰ ਨਾਲ ਸੰਬੰਧਿਤ ਜੇ ਕਿ ਜਿਹੜੇ ਕੰਮ 'ਚ ਹੈ, ਜੇ ਸੋਚ ਵੀ ਸਰੀਰ ਨਾਲ ਸੰਬੰਧਿਤ ਤਾਂ ਸਰੀਰ 'ਚ ਹੈ, ਜਾਣੀ ਕਿ
ਹਾਂ ਉਹ ਸਰੀਰ ਦੇ ਨਾਲ ਸਰੀਰ ਹੀ ਆ, ਉਹ ਸਰੀਰ ਹੀ ਹੈ। ਜਾਂ ਪੌਣ ਪਾਣੀ ਕਿਤੇ ਸਰੀਰ ਹੈ, ਜਿੱਥੇ ਪੌਣ ਪਾਣੀ ਹੈ ਉੱਥੇ ਦੇਹ ਸਰੀਰ ਹੈ ਹੀ ਉੱਥੇ।
ਠੀਕ।
ਤੇ ਸਰੀਰ ਨੂੰ ਇਹ ਨਾ ਸਮਝੋ
ਜੇ ਹੱਥ ਪੈਰ ਕੰਮ ਕਰਦਾ ਹੋਇਆ ਮੁੜ ਕੇ ਵੀ ਉਹ ਦੂਜੇ ਪਾਸੇ ਨਾਲ ਕਰ ਰਿਹਾ ਫੇਰ।
ਠੀਕ ਨਾਲ ਹੈ, ਫਿਰ ਉਹ ਪੌਣ ਪਾਣੀ ਦੇ ਨਾਲ ਰਿਲੇਟਡ।